ਕੀ ਨਾਮ ਹੈ ਤੁਹਾਡਾ ਰਪਿੰਦਰ ਕੌਰ ਕੀ ਗੱਲ ਕਿ ਹੋਈ ਜੀ ਰਾਤ ਨੂੰ ਤੁਹਾਡੇ ਘਰ ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10:30 10:00 ਵਜੇ ਆਇਆ ਤੇ ਉਹਨੇ ਗ੍ਰਿਲਾਂ ਢੇਰ ਮੇਰਾ ਕੀ ਨਾਮ ਮਨਜੀਤ ਸਿੰਘ ਅੱਛਾ ਜੀ ਫਿਰ ਉਹ ਗ੍ਰਿਲਾਂ ਪੰਨਣ ਲੱਗ ਪਿਆ ਖੋਲ ਕੁੰਡਾ ਖੋਲ ਕੁੰਡਾ ਗਾਣਾ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲ ਲਿਆ ਤੇ ਉਹਨੂੰ ਕੁੜੀਸਕੇ ਲੈ ਗਿਆ ਰੂਲ ਜੈਨ ਕੁੱਟਣ ਲੱਗ ਪਿਆ ਤੇ ਮੈਨੂੰ ਗਾਣਾ ਕੱਢਣ ਲੱਗ ਪਿਆ ਸੀ ਗ੍ਰਿਲਾਂ ਖੋਲ ਦਿੱਤੀਆਂ ਦੂਜੀਆਂ ਗ੍ਰਿਲਾਂ ਦੂਸਰੀ ਸੈਟੀਆਂ ਖੋਲ ਦਿੱਤੀਆਂ ਜਦੋਂ ਖੋਲ ਦਿੱਤੀਆਂ ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ ਤੂੰ ਅੰਦਰ ਹੀ ਚਲੇ ਜਾ ਅੰਦਰ ਚੱਲ ਜਾ ਤੂੰ ਬਚਾ ਆਪਣਾ ਉਹਨੂੰ ਮੈਂ ਮੈਨੂੰ ਉਹਨੂੰ ਸੀ ਕਿ ਮੈਨੂੰ ਮਾਰ ਸੱਟਣਾ ਨਹੀਂ ਉਹ ਮੇਰੇ ਕੱਪੜੇ ਪਾਣ ਨਾਉਂਦਾ ਸੀ ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ ਮੇਰੇ ਥੱਪੜ ਵੀ ਮਾਰੇ ਉਹਨੇ ਹਾਂਜੀ ਅੱਛਾ ਜੀ ਫਿਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਿਆ ਘਰ ਵਾਲਾ ਮੇਰਾ ਕੀ ਨਾਮ ਉਹਦਾ ਸਰਜੀਤ ਸਿੰਘ ਕਿਦੋਂ ਦੀ ਘਟਨਾ ਹੈ ਏ ਸੋਮਵਾਰ ਦੀ ਕਿੰਨੇ ਕੋਈ ਰਾਤ ਦੀ ਰਾਤ ਦੀ ਤੇ ਹੁਣ ਥਾਣੇ ਪਹੁੰਚ ਕੇ ਕੀ ਕੀਤਾ ਪੁਲਿਸ ਨੇ ਹਾਂਜੀ ਥਾਣੇ ਪਹੁੰਚ ਕੇ ਪੁਲਿਸ ਨੇ ਕੀ ਕਿਹਾ ਉਹਨੇ ਆਪਣੀ ਮਦਦ ਕੀਤੀ ਕਿ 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 ਮਦਦ ਕੀਤੀ ਕਾਰਵਾਈ ਹੋ ਰਹੀ ਹੈ ਹਾਂਜੀ ਤੁਹਾਡੇ ਪਰਿਵਾਰ ਚ ਕੋਣ ਤੇ ਕਿੰਨੇ ਪਰਿਵਾਰ ਚ ਤੁਹਾਡੇ ਕੋਣ ਕੋਣ ਨੇ ਮੇਰੇ ਦੋ ਬੇਟੇ ਆ ਇੱਕ ਛੋਟਾ ਬੇਟਾ ਇੱਕ ਬੜਾ ਬਾਹਰ ਗਿਆ ਆ ਜੀ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ ਘਰ ਦਾ ਵਟਵਾਰਾ ਹੋਇਆ ਸੀ ਹਾਂਜੀ ਹਾਂਜੀ ਉਹਨੂੰ ਲੈ ਕੇ ਝਗੜਾ ਚੱਲਦਾ ਝਗੜਾ ਚੱਲਦਾ ਸੀ ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ ਕੁੰਡੇ ਨਾਲ ਮਾਰਿਆ ਕਿੱਥੇ ਸੱਟ ਕਿੱਥੇ ਲੱਗੀ ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ ਮੂੰਹ ਤੇ ਤਾਂ ਟਾਉਣ ਤੇ ਅਸਲ ਕੀ ਮਾਮਲਾ ਜਿਹੜਾ ਰਾਈਪਰ ਨੂੰ ਸੁਣ ਬੋਲਿਆ ਇਹ ਨਾ ਜਕ ਸਰਜੀ ਸਿੰਘ ਉਹ ਸਾਹਿਬੀ ਹੋਰੀ ਪਤਨੀ ਤੇ ਸੜਕ ਉੱਡਾਈ ਆ ਕਿ ਮੇਰੇ ਪਤਨੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਕ੍ਰੀਆ ਦੀ ਜਾਂਚ ਕਰ ਰਹੇ ਆ